ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਆ ਗਏ ਤੇ ਅੱਜ ਮੰਡ ਵਾਲੇ ਖੇਤਾਂ ਕੰਨੀ ਫਿਰ। ਟਰੈਕਟਰ ਲੈ ਕੇ ਆ ਗਏ ਤੇ ਮੰਡ ਚ ਨੂੰ। ਜੈਲੇ ਤੇ ਲੱਗੇ ਵੇ ਤੇ ਲੋਡ ਨਾ ਲੋਡ ਕਰਨ। ਜੈਲੇ ਟਰਾਲੀ ਲੋਡ ਹੋ ਚੱਲੀ। ਆਪਣੇ ਚਾਰ ਕੁ ਬੰਦੇ ਵੱਢਣ ਚਲੇ ਗਏ, ਬਾਕੀ ਹੁਣ ਸਾਰੇ ਬੰਦੇ ਫਿਰ ਛਿੱਲਣ ਜਾਊਂਗੇ। ਕੱਲ੍ਹ ਨੂੰ ਦੁਪਹਿਰ ਦੁਪਹਿਰ ਨੂੰ ਆਪਣੀ ਵੀ ਲੋਡ ਕਰੂੰਗੇ ਫਿਰ। ਅਸੀਂ ਜੈਲੇ ਤੇ ਲੱਗੇ ਵੇ। ਥੋੜ੍ਹੀ ਢਵਾਈ ਦੂਰ ਪੈ ਗਈ ਤੀ ਅੱਜ। ਚਲੋ ਇੰਨੇ ਬੰਦਿਆਂ ਨੂੰ ਫੇਰ ਵੀ ਮਲੂਮ ਨਹੀਂ ਦਿੰਦੀ। ਜੇ ਤਾਂ ਪੰਜ ਚਾਰ ਬੰਦੇ ਹੋਣ ਤੇ ਭਰੀਆਂ ਢੋਣੀਆਂ ਔਖੀਆਂ। ਹੁਣ ਸੱਤ ਭਰੀਆਂ ਇੱਕ ਵਾਰ ਚ ਆਈ ਜਾਂਦੀਆਂ ਏ। ਫਿਰ ਵੀ ਟਾਈਮ ਹੀ ਲੱਗਦਾ ਫਿਰ ਲੱਦਣੇ ਨੂੰ। ਲੰਬਾ ਦਾਬ ਲਾ ਲਾ, ਦੋਵੇਂ ਪਾਸੇ ਤੇਰਾ ਪੂਰਾ ਹੋ ਜਾਊਗਾ। ਅੰਦਰ ਕਰ ਲਾ ਉਹਨੂੰ ਮਾੜਾ। ਅੰਦਰ ਕਰਕੇ ਦਾਬ ਲਾ ਦੇ ਮਾੜੀ। 22, 45 ਭਰੀਆਂ ਈ, 22 ਭਰੀਆਂ ਲੱਗਦੀਆਂ ਇੱਕ ਚ, 22 ਦੂਣਾ 44। ਅੱਛਾ, ਉਹਦੇ ਬਾਅਦ ਸਿੱਧੇ ਸਿੱਧੇ ਪਾ ਲਿਆ ਵੇ। ਚੱਲੇ। ਰਾਮ ਗੈਲ ਆਈ ਜਾਓ, ਰਾਮ ਗੈਲ। ਦੇਖ ਤਾਂ ਲੈਨੇ ਲੱਗੀ ਆਉਂਦੀ ਐ। ਇੱਧਰ ਭਈਏ ਫੇਰ ਆਏ ਵੇ ਤੇ ਪੱਤੀ ਜੀ ਇਕੱਠੀ ਕਰਨ। ਪੱਤੀ ਕ ਬਾਹਰ ਕੱਢ ਦੂੰਗੇ ਫਿਰ ਇਹ। ਫਿਰ ਐਂ ਵੀ ਕਣਕ ਬੀਜ ਹੋ ਜੂਗੀ। ਬਾਕੀ ਤਾਂ ਆਹ ਸੁਪਰ ਸੀਡਰ ਨੇ ਜਾਂ ਫਿਰ ਰੋਟਾਵੇਟਰ ਵਿੱਚ ਮਿਲਾ ਦੇਣੇ ਪੱਤੇ ਪੁੱਤੇ ਮਾੜੇ ਮੋਟੇ, ਮੋਟੀ ਮੋਟੀ ਜਿਹੀ ਪੱਤੀ ਇਕੱਠੀ ਕਰ ਹੋ ਜੂਗੀ। ਲਓ ਜੀ, ਆਹ ਬੂਟੇ ਜੈਲੇ ਦੇ, ਸਾਲ ਦੇ ਬੂਟੇ ਆ ਇਹ। ਬਹੁਤ ਵਧੀਆ ਬੂਟੇ ਚੱਲੇ ਵੀ ਗੰਨੇ 'ਚ। ਬੂਟਾ ਗੰਨੇ ਵਿੱਚ ਚੱਲਦਾ ਇਹ। ਬਾਹਰ ਤਾਂ ਵੀ ਵਾਹੀ ਹੋਈ ਜਾਂਦੀ, ਖੇਤ ਦੀ ਲੋੜ ਨਹੀਂ ਆਉਂਦਾ। ਗੰਨੇ 'ਚ ਆਏ ਆ ਵੀ ਬੂਟਾ ਵਧੀਆ ਚੱਲਦਾ ਹੈ ਨਾ। ਇਹਨੇ ਮੁੰਡੇ ਚ ਲਾਏ ਤੇ ਗੰਨੇ 'ਚ, ਇਹ ਤੇ ਹੁਣ ਕਣਕ ਬੀਜ ਹੋ ਜੂਗੀ। ਲਿਆ, ਲਿਆ। ਭੱਜ ਭੱਜ ਕੇ ਆ ਰਹੇ ਆ। ਰਾਮ ਗੈਲ ਆ ਜਾ, ਰਾਮ ਗੈਲ। ਜੀ, 14 ਫੁੱਟ ਟਰਾਲਾ ਜੈਲੇ ਵਾਲਾ ਉਹੀ। ਲੰਬਾਈ ਫੇਰ ਅੱਜ ਵਧੀਆ ਕਰਤੀ ਇਹਨਾਂ ਨੇ।
ਉਹ ਬਾਹਰ ਨਿਕਲ ਕੇ ਦੇਖਦੇ ਆ। ਲਓ ਜੀ, ਨਿਕਲ ਗਿਆ ਜੀ ਬਾਹਰ। ਆ ਗਏ ਤੇ ਘਰੇ ਲੈ ਕੇ, ਘਰੇ ਟਰਾਲੀ ਖੋਲ੍ਹਤੀ। ਖੋਲ੍ਹਤੀ ਟਰਾਲੀ ਘਰ ਲਿਆ ਕੇ, ਸੂਰਜ ਬਹੁਤ ਪੈਂਦਾ। ਖੋਲ੍ਹਤੀ ਟਰਾਲੀ ਘਰ ਲਿਆ ਕੇ, ਆਲੂ ਫਿਰ ਮੈਂ ਲਿਆ ਕੇ ਉਰੇ ਮੂਹਰੇ ਖੜ੍ਹਾ ਦੂੰਗਾ ਆਪਣੇ। ਹੁਣ ਲੱਗੇ ਵੇ ਛਿੱਲਣ, ਚਾਹ ਦੇ ਕੇ ਆਉਣਾ ਜਾ ਕੇ, ਮੈਂ ਨਿਗਾਹ ਮਾਰ ਕੇ ਆਵਾਂ ਉਹਨਾਂ ਕੰਨੀ। ਲਓ ਜੀ, ਟਰਾਲੀ ਮੰਗਾ ਲਈ ਤੀ ਭਈਆਂ ਨੇ। ਹੁਣ ਜੈਲੇ ਦੇ ਖੇਤ ਮਾ ਜਾ ਕੇ ਫੱਟਾ ਰੱਖ ਲਿਆਂਦਾ। ਹੁਣ ਫਿਰ ਟਰਾਲੀ ਲਦਾਉਣੇ ਜਾ ਕੇ। ਚਲੋ ਮਿਲਦੇ ਜਾ ਕੇ ਫਿਰ ਭਈਆਂ ਕੋਲ। ਆ ਗਿਆ ਤਾਂ ਖੇਤ ਵਿੱਚ, ਟਰਾਲੀ ਖੜ੍ਹਾਤੀ ਲਿਆ ਕੇ। ਬਸ ਛਿੱਲ ਹੋ ਚੱਲਿਆ ਜੀ। ਬਸ ਜਿਹੜੀ ਇੱਕ ਇੱਕ ਕਰਨਾ ਇਹਨਾਂ ਦੇ ਮੂਹਰੇ, ਬਸ ਇੱਕ ਕਰਨ ਦੋ ਦੋ ਬੰਦੇ ਲੱਗ ਗਏ ਹੁਣ। ਕੰਮ ਗੇੜ ਵਿੱਚ ਆ ਜਮਾਂ ਹੀ ਹੁਣ। ਆ ਲੰਬੜਦਾਰ ਲੱਗਿਆ ਵਾ ਇੱਧਰ। ਹਾਂ, ਇਹ ਲੰਬੜਦਾਰ ਸਾਡਾ। ਹੁਣ ਇੱਕ ਬੰਦੇ ਕਰਨ ਨੂੰ ਦੋ ਬੰਦੇ ਲੱਗ ਗਏ। ਬਸ ਕੰਮ 10 ਮਿੰਟ ਦਾ ਕੰਮ ਰਹਿ ਗਿਆ ਛਿਲਾਈ ਦਾ ਬਸ। ਇਹਦੇ ਬਾਅਦ ਕਰੂੰਗੇ ਲੋਡ ਹੁਣ। ਕੱਲ੍ਹ ਜੈਲੇ ਦੀ ਭਰ ਕੇ ਇਹ ਤੀਹੇ ਪੈਰ ਫੇਰਾ ਛਿੱਲਣ ਆਏ ਤੇ, ਫਿਰ ਵਢਾਈ ਕਰੀ, ਨਾਲੇ ਛਿਲਾਈ ਕਰੀ। ਫਿਰ ਅੱਜ ਹੁਣ 11 ਵਜੇ ਦਾ ਟਾਈਮ ਹੋ ਗਿਆ। ਬਸ ਹੁਣ 10 ਮਿੰਟ ਤੱਕ ਲੋਡ ਕਰਨ ਲੱਗੂਗੇ।
ਅੱਜ ਕੋਰਾ ਬਹੁਤ ਪਿਆ ਤਾ ਸਵੇਰੇ, ਜਮਾਂ ਹੀ ਪੱਤੀ ਚਿੱਟੀ ਓ ਚਿੱਟੀ ਹੋਈ ਪਈ ਤੀ। ਸਵੇਰ ਦਾ ਹੱਥ ਵੀ ਨਹੀਂ ਖੁੱਲਿਆ ਸਾਜਰੇ ਸਾਜਰੇ। 8 ਵਜੇ ਜਾ ਕੇ ਕੰਮ ਚੱਲਿਆ ਕਿਤੇ। ਪਹਿਲਾਂ ਉੱਥੇ ਖੜਾ ਕੇ ਖੇਤ ਥੋੜ੍ਹਾ ਲੋਡ ਕਰ ਲਿਆ ਤਾ, ਦੋ ਗੇੜੇ ਲਾ ਲਏ ਤੇ ਉਹਦੇ ਬਾਅਦ ਲਿਆ ਕੇ ਇੱਧਰ ਕੱਢ ਲਿਆ ਪਹੀ 'ਚ। ਪਹੀ 'ਚ ਲੱਗੇ ਪਏ ਲੱਦਣ ਹੁਣ। ਚਲ ਪਹੀ ਹੈ, ਇਹਦੇ ਬਾਅਦ ਫਿਰ ਉਹ ਪਹੀ 'ਚ ਇੱਥੇ ਮੋੜ ਮੋੜ ਕੇ ਉੱਥੇ ਖੜਾ ਲੂੰਗੇ ਗਾਹਾਂ ਜਾ ਕੇ। ਚਲੋ, ਨੇੜੇ ਪਹੀ ਦਾ ਫਾਇਦਾ ਹੀ ਬਹੁਤ ਹੈ। ਬਾਕੀ ਭਰੀਆਂ ਥੋੜ੍ਹੀ ਦੂਰ ਹੈ, ਬਾਕੀ ਤਾਂ ਜਮੀ ਨੇੜੇ ਹੋ ਜਾਣੀਆਂ। ਦੋ, ਤਿੰਨ, ਚਾਰ, ਪੰਜ, ਛੇ ਭਰੀਆਂ ਆਈ ਜਾਂਦੀਆਂ। ਇੱਕ ਬੰਦਾ ਚੁਕਾਉਂਦਾ ਏ, ਦੋ ਬੰਦੇ ਉੱਪਰ ਚੜ੍ਹੇ ਪਏ ਆ। ਲਓ ਜੀ, ਲੱਗੇ ਵੇ ਤੇ ਲੋਡ ਕਰਨ। 150 ਭਰੀ ਦੇ ਏੜ ਗੇੜ ਰਹਿ ਗਿਆ ਹਾਲੇ। ਉਹ ਪਰੇ ਤੇ ਲੱਦ ਲਿਆ ਏ, ਆ ਰਹਿ ਗਈਆਂ ਹੁਣ ਨੇੜੇ ਵਾਲੀਆਂ। ਕਹਿੰਦੇ ਹੁਣ ਇੱਕ ਜਗ੍ਹਾ ਖੜਾ ਕੇ ਲੱਦ ਦੂੰਗੇ। ਤਿੰਨ ਚਾਰ ਬੰਦੇ ਇਹਨਾਂ ਨੇ ਵੱਢਣ ਭੇਜ ਤੇ, ਬਾਕੀ ਲੱਗੇ ਪਏ ਲੋਡ ਕਰਨ। ਲਓ ਜੀ, ਲੰਬਾਈ ਦਾ ਟਰਾਲੀ ਦੀ ਬਥੇਰੀ ਕਰਤੀ। ਲਓ ਜੀ, ਲੱਗੇ ਪਏ ਲੋਡ ਕਰਨ, ਚੱਲਦਾ ਕੰਮ ਵਧੀਆ ਹੈ ਨਾ। ਬਾਕੀ ਸਲਾਣੇ ਨੂੰ ਭਰੀ ਆ ਫੇਰ, ਕੱਲ੍ਹ ਨੂੰ ਜਾਊਂਗੇ ਸਲਾਣਾ ਮਿੱਲ ਫੇਰ। ਜੈਲੇ ਦੀ ਭਰੀ ਖੜੀ ਹੈ, ਭਰ ਕੇ ਘਰ ਲੈ ਜਾਣੀ ਅੱਜ। ਕੱਲ੍ਹ ਨੂੰ ਤੁਰੂੰਗੇ ਸਵੇਰੇ ਕੋਈ 8-9 ਵਜੇ, ਸਲਾਣੀ ਲੈ ਕੇ ਜਾਊਂਗੇ। ਬਾਕੀ ਦੇਖਦੇ ਹਾਂ ਕਿੰਨਾ ਕੁ ਵਜਨ ਹੁੰਦਾ ਇਹਦਾ। ਲੱਗੇ ਪਏ ਬੰਦੇ। ਬਾਕੀ ਜੈਲਾ ਹੁਣ ਚਾਹ ਲੈ ਕੇ ਆਊਗਾ ਫਿਰ। ਇਹ ਜੈਲਾ ਹੀ ਜਿਹੜਾ, ਇਹ ਮੇਰੇ ਤਾਏ ਦਾ ਮੁੰਡਾ ਹੈ ਜੀ, ਬੜੇ ਤਾਏ ਦਾ। ਇਕੱਲਾ ਹੀ ਭਾਈ ਹੈ ਜੈਲਾ ਫਿਰ। ਚਲੋ, ਰਲ ਮਿਲ ਕੇ ਕੰਮ ਚੱਲੀ ਜਾਂਦਾ ਸਾਡਾ। ਉਹਦੇ ਗੈਲ ਮਦਦ ਕਰਾ ਦਈ ਦੀ ਖੇਤਾਂ 'ਚ, ਉਹ ਮੇਰੀ ਗੈਲ ਕਰਾ ਦਿੰਦਾ ਏ।
ਲਓ ਜੀ, ਟਰਾਲੀ ਭਰ ਲਿਆ ਤੇ ਘਰੇ ਜਾ ਕੇ ਖੜਾਤੀ। ਥੋੜਾ ਜਿਹਾ ਮੂਹਰੇ ਨੂੰ ਜ਼ਿਆਦਾ ਹੋ ਗਿਆ ਗੰਨਾ। ਚਲੋ, ਛਤਰੀ ਖੋਲ੍ਹਣੀ ਪੈ ਗਈ ਟਰੈਕਟਰ ਦੀ। ਉਹ ਪਿੱਛੇ ਜੈਲ ਵਾਲੀ ਖੜਾਤੀ ਲਿਆ ਕੇ। ਚਲੋ, ਕੱਲ੍ਹ ਨੂੰ ਜਾਉਂਗੇ ਹੁਣ ਸਲਾਣੇ ਮਿੱਲ ਨੂੰ ਫਿਰ। ਮਿਲਦੇ ਜੀ ਫਿਰ ਕਿਸੇ ਹੋਰ ਵੀਡੀਓ 'ਚ। ਸਤਿ ਸ੍ਰੀ ਅਕਾਲ ਜੀ।